ਜਿਉ ਘਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। waheguru ਸਾਹਿਬ ਜੀ। ਗਉੜੀ ਮਹੱਲਾ ਪੰਜਵਾ ਸ਼ਲੋਕ। ਪਤਿਤ ਅਸੰਖ ਪੁਨੀਤ ਕਰ, ਪੁਨਹ ਪੁਨਹ ਬਲਿਹਾਰ। ਨਾਨਕ RAM ਨਾਮ ਜਪ ਭਾਵ ਕੋ, ਤਿਨ ਕਿਲਬਿਖ ਦਾਹਨ ਹਾਰ। ਪਤਿਤ ਅਸੰਖ ਪੁਨੀਤ ਕਰ, ਪੁਨਹ ਪੁਨਹ ਬਲਿਹਾਰ। waheguru ਜੀ ਕਾ khalsa, waheguru ਜੀ ਕੀ ਫਤਿਹ। ਪਤਿਤ ਪਾਵਨ ਦੀਨਾ ਬੰਧੂ ਭਗਤ ਵਛਲ ਕਿਰਪਾ ਦੇ ਖਜ਼ਾਨੇ, ਦਸਾਂ ਹੀ ਪਾਤਸ਼ਾਹੀਆਂ ਦਾ ਸਰੂਪ ਧੰਨ ਧੰਨ srigurugranthsahibji ਮਹਾਰਾਜ, ਇਹਨਾਂ ਦੀ ਛਤਰ ਛਾਇਆ ਹੇਠ ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜੇ ਹੋਏ ਹਨ। ਅੰਮ੍ਰਿਤ ਵੇਲੇ ਪੰਜ ਬਾਣੀਆਂ ਦੇ ਜਾਪ ਹੋਏ ਹਨ। ਉਪਰੰਤ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਹਨ। ਉਪਰੰਤ ਸਤਿਗੁਰੂ ਗਰੀਬ ਨਵਾਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪ੍ਰਕਾਸ਼ਮਾਨ ਦੀ ਜੋ ਸੇਵਾ ਹੈ ਉਹ ਹੋਈ ਹੈ। ਸਤਿਗੁਰੂ ਜੀ ਨੇ ਪ੍ਰਕਾਸ਼ਮਾਨ ਹੋ ਕੇ ਅੰਮ੍ਰਿਤ ਵੇਲੇ ਦੇ ਜੋ ਹੁਕਮਨਾਮੇ ਬਖਸ਼ੇ ਹਨ, ਉਸ ਤੋਂ ਉਪਰੰਤ ਰਾਗੀ ਸਿੰਘਾਂ ਪਾਸੋਂ ਰਸ ਭਿੰਨਾ ਕੀਰਤਨ ਹੋਇਆ ਹੈ। ਸ੍ਰੀ ਆਸਾ ਜੀ ਵਾਰ ਦੀ ਜੋ ਸ਼ਬਦ ਚੌਂਕੀ ਦੀ ਹਾਜ਼ਰੀ ਭਰੀ ਗਈ ਹੈ। ਹੁਣ ਜੋ ਸਮਾਂ ਹੋਇਆ ਹੈ, ਨਿੱਤ ਦੀ ਮਰਿਆਦਾ ਦੇ ਅਨੁਸਾਰ ਜੋ ਗੁਰ ਸ਼ਬਦ ਦੀ ਲੜੀਵਾਰ ਕਥਾ ਚੱਲ ਰਹੀ ਹੈ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜੋ ਗੌੜੀ ਰਾਗ ਦੇ ਵਿੱਚ ਆਪਾਂ ਸਭ ਨੂੰ ਜੋ ਉਪਦੇਸ਼ ਬਖਸ਼ ਰਹੇ ਹਨ, ਆਪਾਂ ਸਾਰੇ ਜਾਣੇ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਸਰਵਨ ਕਰਨਾ ਕਰੀਏ ਜੀ। ਗੌੜੀ ਮਹੱਲਾ ਪੰਜਵਾ ਸ਼ਲੋਕ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜੋ ਇਹ ਸ਼ਬਦ ਹੈ, ਇਸ ਸ਼ਬਦ ਨੂੰ akaal ਪੁਰਖ ਦਾ ਜੋ ਸਰੋਤਰ ਹੈ ਉਸ ਦੇ ਰੂਪ ਦੇ ਵਿੱਚ ਕਥਨ ਕਰਦੇ ਹਨ ਤੇ ਇਸ ਪ੍ਰਕਾਰ ਇਸ ਨੂੰ ਸ਼ੰਤ ਦਾ ਟੀਕਾ ਵੀ ਕਿਹਾ ਜਾਂਦਾ ਹੈ। ਪਤਤ ਅਸੰਖ ਪੁਨੀਤ ਕਰ, ਪੁਨਹ ਪੁਨਹ ਬਲਹਾਰ। ਸਤਿਗੁਰੂ ਜੀ ਕਥਨ ਕਰਦੇ ਹਨ, ਹੇ ਮਨ, ਜੋ ਇਹ ਅਸੰਖ ਅਗਣਿਤ ਪਾਪੀਆਂ ਨੂੰ ਪਵਿੱਤਰ ਕਰਕੇ ਜੋ ਪਰਮੇਸ਼ਰ ਦਾ ਨਾਮ ਹੈ ਉਸ ਨੂੰ ਬਾਰੰਬਾਰ ਨਮਸਕਾਰ ਕਰਕੇ ਉਸ ਤੇ ਕੁਰਬਾਨ ਜਾਣਾ ਕਰ। ਨਾਨਕ RAM ਨਾਮ ਜਪ ਪਾਵਕੋ, ਤਿਨ ਕਿਲਬਿਖ ਦਾਹਨ ਹਾਰ। ਸਤਿਗੁਰੂ ਗਰੀਬ ਨਵਾਜ ਜੀ ਕਥਨ ਕਰਦੇ ਹਨ, ਇਸ ਲਈ ਜੋ ਪਰਮੇਸ਼ਰ ਦਾ ਨਾਮ ਹੈ ਉਸ ਨੂੰ ਜਪਣਾ ਕਰ, ਜੋ ਕਿ ਪਾਵਕੋ ਭਾਵ ਅਗਨੀ ਦੀ ਨਿਆਈ ਜੋ ਕਿਲਬਿਖ ਪਾਪ ਹਨ ਉਹਨਾਂ ਨੂੰ ਜਿਵੇਂ ਤ੍ਰਿਣ ਕੱਖਾਂ ਨੂੰ ਦਾਹਨਹਾਰ ਭਾਵ ਸਾੜਨ ਵਾਲਾ ਹੈ, ਜਿਵੇਂ ਸੁੱਕੇ ਕੱਖ ਕਾਨ ਇਕੱਠੇ ਕੀਤੇ ਜਾਂਦੇ ਹਨ ਤੇ ਉਹਨਾਂ ਨੂੰ ਇੱਕ ਚੰਗਿਆੜੇ ਦੀ ਲੋੜ ਹੀ ਹੈ ਤੇ ਉਹ ਸੜ ਕੇ ਸਵਾਹ ਹੋ ਜਾਂਦੇ ਹਨ। ਇਸੇ ਪ੍ਰਕਾਰ ਜੋ ਮਨੁੱਖ ਦੇ ਜਨਮਾਂ ਜਨਮਾਂ ਦੇ ਪਾਪ ਇਕੱਠੇ ਹੋਏ ਹਨ, ਉਹ ਸਿਰਫ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀ ਦਾ ਨਾਮ ਜਪਣ ਕਰਕੇ ਖਿਨ ਮਾਤਰ ਦੇ ਵਿੱਚ ਹੀ ਸੜ ਜਾਂਦੇ ਹਨ। ਸ਼ੰਤ ਜਪ ਮਨਾ ਤੂੰ RAM Narayan, Gobind ਹਰ ਮਾਧੋ। ਕਹਿੰਦੇ ਹਨ, ਹੇ ਮਨਾ, ਤੂੰ ਉਸ RAM ਨਾਮ ਦਾ ਜੋ ਪਰਮੇਸ਼ਰ ਹੈ, ਜੋ ਵਿਦਿਆ ਰੂਪੀ ਰਾਤ ਦਿਨ ਦੇ ਵਿੱਚ ਨਹੀਂ ਆਉਂਦਾ, ਨਾ ਕਿ ਉਹ ਕਾਮ ਕ੍ਰੋਧ ਆਦਿਕ ਜੋ ਦੁਸ਼ਮਣ ਹਨ ਉਹ ਉਸ ਦੇ ਘਰ ਵਿੱਚ ਵੀ ਨਹੀਂ ਹਨ। ਜੋ ਗੋਵਿੰਦਾ ਹੈ, ਜੋ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਹੈ, ਤੇ ਜੋ ਵੇਦਾਂ ਆਦਿਕ ਵਿੰਦਾ ਜੋ ਯੋਗ ਹਨ, ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਉਸ ਨੂੰ ਜਪਣਾ ਕਰ। ਹੇ ਮਨਾ, ਤੂੰ ਉਸ ਰਾਮ ਨਾਮ ਨਾਰਾਇਣ ਦਾ, ਉਸ ਮਾਧੋ ਅਕਾਲ ਪੁਰਖ ਹਰੀ ਦੇ ਨਾਮ ਨੂੰ ਜਪਣਾ ਕਰ। ਧਿਆਏ ਮਨਾ ਮੁਰਾਰ ਮੁਕੰਦੇ, ਕਟਿਐ ਕਾਲ ਦੁਖ ਫਾਂਦੋ। ਕਹਿੰਦੇ ਹਨ, ਹੇ ਪਿਆਰੇ ਮਨਾ, ਜੋ ਮੁਰਾਰ ਹੈ ਉਹ ਦੈਂਤ ਦੀ ਨਿਆਈ ਜੋ ਹੰਕਾਰ ਨੂੰ ਨਾਸ਼ ਕਰਨ ਵਾਲਾ ਹੈ। ਮੁਕੰਦੇ ਭਾਵ ਜੋ ਮੁਕਤੀ ਦਾ ਦਾਤਾ ਉਹ ਸੱਚਾ ਪਰਮੇਸ਼ਰ ਹੈ, ਉਸ ਨੂੰ ਧਿਆਉਣਾ ਕਰ, ਜਿਸ ਦੇ ਧਿਆਉਣ ਕਰਕੇ ਜੋ ਕਾਲ ਦੀ ਫਾਂਸੀ ਪਈ ਹੋਈ ਹੈ ਉਸ ਵੀ ਉਹ ਹੀ ਕੱਟੀ ਜਾਂਦੀ ਹਨ। ਦੁਖ ਹਰਨ ਦੀਨ ਸਰਨ ਸ਼੍ਰੀ ਧਰ, ਚਰਨ ਕਮਲ ਆਰਾਧੀਐ। ਦੇ ਹਨ, ਹੇ ਮਨਾ, ਜੋ ਜੰਮਣ ਮਰਨ ਦੇ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਦੀਨ ਜੋ ਗਰੀਬਾਂ ਦੀ ਸ਼ਰਨ ਵਿੱਚ ਓਟ ਰੱਖਣ ਵਾਲਾ ਹੈ, ਜੋ ਮਾਇਆ ਧਰ ਸ਼੍ਰੀ ਜੋ ਸਾਰੀਆਂ ਸ਼ਕਤੀਆਂ ਦਾ ਜੋ ਪਰਮੇਸ਼ਰ ਹੈ ਉਹ ਆਪ ਹੀ ਹੈ, ਉਸ ਦੇ ਚਰਨਾਂ ਨੂੰ ਧਿਆਉਣਾ ਕਰ। ਜਮ ਪੰਥ ਬਿਖੜਾ ਅਗਨ ਸਾਗਰ, ਨਿਮਖ ਸਿਮਰਤ ਸਾਧੀਐ। ਕਹਿੰਦੇ ਹਨ ਕਿ ਜੋ ਜਮ ਦਾ ਪੰਥ ਹੈ, ਜੋ ਬੜਾ ਜੋ ਕਠਨ ਰਸਤਾ ਹੈ, ਜਿਸ ਦੇ ਵਿੱਚ ਜੋ ਅੱਗ ਦਾ ਸਮੁੰਦਰ ਆਉਂਦਾ ਹੈ, ਉਸ ਨੂੰ ਖਿੰਨ ਮਾਤਰ ਦੇ ਵਿੱਚ ਜੋ ਪਰਮੇਸ਼ਰ ਦਾ ਸਿਮਰਨ ਹੈ ਉਸ ਨੂੰ ਸਾਧ ਲਈਦਾ ਹੈ, ਭਾਵ ਕਿ ਜਿੱਤ ਲਈਦਾ ਹੈ। ਜਿਵੇਂ ਅਗਨੀ ਦੇ ਸਾਗਰ ਤੇ ਜੋ ਜਮਾਂ ਦੇ ਰਸਤੇ ਨੂੰ ਉਹ ਪਾਰ ਕਰ ਲਈਦਾ ਹੈ। ਕਲਮਲ ਹੈ ਦਹਤਾ ਸ਼ੁੱਧ ਕਰਤਾ, ਦਿਨਸ ਰੈਣ ਅਰਾਧੋ। ਕਹਿੰਦੇ ਜੋ ਕਲਮਲ ਹੈ ਪਾਪ ਵਿੱਚ ਕਲਮਾਹਟ ਪਾਉਣ ਵਾਲੇ ਹਨ, ਜੋ ਪੰਜ ਵਿਕਾਰ ਹਨ, ਜੋ ਕਲੇਸ਼ ਹਨ ਪੰਜ ਪ੍ਰਕਾਰ ਦੇ, ਜੋ ਚਿੱਤ ਨੂੰ ਮੈਲ ਲੱਗੀ ਹੋਈ ਹੈ, ਉਸ ਪਰਮੇਸ਼ਰ ਦੇ ਨਾਮ ਨੂੰ ਸਾੜਨ ਵਾਲਾ ਹੈ। ਇਸ ਦੇ ਤਾਈਂ ਉਹ ਜੋ ਵਿਕਾਰ ਹਨ ਉਹ ਮੇਟ ਕੇ ਸ਼ੁੱਧ ਪਵਿੱਤਰ ਹੋ ਜਾਂਦੇ ਹਨ। ਉਸ ਪਰਮੇਸ਼ਰ ਦੇ ਨਾਮ ਨੂੰ ਜਪਣ ਨਾਲ ਦਿਨ ਰਾਤ ਉਹ ਜੋ ਪਾਪ ਹਨ ਉਹ ਮਿਟ ਜਾਂਦੇ ਹਨ। ਬਿਨਵੰਤ ਨਾਨਕ ਕਰਹੁ ਕਿਰਪਾ, ਗੋਪਾਲ ਗੋਬਿੰਦ ਮਾਧੋ। ਸਤਿਗੁਰੂ ਗਰੀਬ ਨਵਾਜ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਜੋ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਹੈ, ਜੋ ਸ੍ਰਿਸ਼ਟੀ ਦੀ ਰੱਖਿਆ ਕਰਨ ਵਾਲਾ ਹੈ, ਉਹ ਮਾਧੋ ਅਕਾਲ ਪੁਰਖ ਵਾਹਿਗੁਰੂ ਪਤੀ ਪਰਮੇਸ਼ਰ ਤੇ ਕਿਰਪਾ ਦ੍ਰਿਸ਼ਟੀ ਕਰਨੀ ਕਰੋ।
ਸਿਮਰ ਮਨਾ ਦਾਮੋਦਰ ਦੁਖ ਹਰ, ਭੈ ਭੰਜਨ ਹਰ ਰਾਇਆ। ਹੇ ਮਨਾ, ਉਹ waheguru ਜੋ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜੋ ਜਮਾਂ ਦੇ ਡਰ ਤੋਂ ਭੰਨਣ ਵਾਲਾ ਹੈ, ਉਸ ਹਰੀ ਰਾਜੇ ਨੂੰ ਸਿਮਰਨ ਕਰਨਾ ਕਰ, ਭਾਵ ਯਾਦ ਕਰਨਾ ਕਰ।
ਸ੍ਰੀ ਰੰਗੋ ਦਿਆਲ ਮਨੋਹਰ ਭਗਤ ਵਛਲ ਬਿਰਦਾਇਆ।
ਜੋ ਸ਼੍ਰੀ ਰੰਗੋ ਭਾਵ ਜੋ ਸ਼੍ਰੀ ਸ਼੍ਰੋਮਣੀ ਹੈ, ਗੋ ਪ੍ਰੇਮ ਪੈਦਾ ਕਰਨ ਵਾਲਾ ਹੈ, ਜੋ ਆਨੰਦ ਦੇਣ ਵਾਲਾ ਹੈ, ਦਇਆ ਦਾ ਘਰ ਹੈ, ਮਨ ਨੂੰ ਮੋਹਣ ਵਾਲਾ ਹੈ, ਸੁੰਦਰ ਸਰੂਪ ਹੈ, ਭਗਤਾਂ ਨੂੰ ਪਿਆਰ ਕਰਨ ਵਾਲਾ ਹੈ, ਜਿਸ ਦਾ ਧਰਮ ਹੈ।
ਭਗਤ ਵਛਲ ਪੁਰਖ ਪੂਰਨਾ ਮਨੇ ਚਿੰਦਿਆ ਪਾਈਐ।
ਜੋ ਭਗਤਾਂ ਦਾ ਪਿਆਰਾ ਪੂਰਨ ਪੁਰਖ ਬ੍ਰਹਮ ਹੈ, ਉਸ ਦਾ ਸਿਮਰਨ ਕਰਕੇ ਮਨ ਚੰਦਿਆ ਫਲ ਪਾਉਣਾ ਕਰ। ਭਾਵ ਉਸ ਨੂੰ ਧਿਆਉਣ ਕਰਕੇ ਤੇਰੇ ਮਨ ਦੀਆਂ ਜੋ ਵੀ ਇੱਛਾਵਾਂ ਹਨ ਉਹਨਾਂ ਨੂੰ ਪਾਉਣਾ ਕਰ।
ਤਮ ਅੰਧਕੂਪ ਤੇ ਉਧਾਰੇ ਨਾਮ ਮਨ ਵਸਾਈਐ।
ਜਿਹੜਾ ਅਗਿਆਨ ਦਾ ਹਨੇਰਾ ਹੈ, ਤਮ ਹਨੇਰਾ ਹੈ, ਉਹ ਸੰਸਾਰ ਅਗਿਆਨ ਦਾ ਜੋ ਅੰਧਕੂਪ ਅੰਨ੍ਹਾ ਖੂਹ ਹੈ, ਇਸ ਵਿੱਚ ਜੋ ਅੰਧੇ ਖੂਹ ਤੇ ਮੋਹ ਦੇ ਤੋਂ ਪਰਮੇਸ਼ਰ ਦੇ ਨਾਮ ਤੋਂ ਉਧਾਰਦਾ ਹੈ। ਇਸ ਕਰਕੇ ਜੋ ਅੰਮ੍ਰਿਤ ਨਾਮ ਹੈ ਉਸ ਨੂੰ ਅੰਤਸ਼ਕਰਨ ਵਿੱਚ ਵਸਾਉਣਾ ਕਰ।
ਸੁਰ ਸਿੱਧ ਗਣ ਗੰਧਰਬ ਮੁਨ ਜਨ ਗੁਣ ਅਨਕ ਭਗਤੀ ਗਾਇਆ।
ਜਿਵੇਂ ਸੁਰ ਭਾਵ ਦੇਵਤਿਆਂ ਨੇ, ਸਿੱਧ ਭਾਵ ਸਿੱਧਾਂ ਨੇ, ਗਣ ਗੰਧਰਵਾਂ ਨੇ, ਮੁਨੀ ਜਨਾਂ ਨੇ, ਅਨੇਕਾਂ ਭਗਤਾਂ ਨੇ ਜਿਸ ਨੇ ਉਸ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ।
ਬਿਨਵੰਤ ਨਾਨਕ ਕਰੋ ਕਿਰਪਾ ਪਾਰ ਬ੍ਰਹਮ ਹਰ ਰਾਇਆ।
ਸਤਿਗੁਰੂ ਗਰੀਬ ਨਵਾਜ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ, ਇਉਂ ਬੇਨਤੀ ਕਰਨਾ ਕਰ, ਉਹ ਰਾਜਾ ਸਰੂਪ ਜੋ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਹੈ, ਉਹ ਦਇਆ ਕਰਨ ਵਾਲਾ ਹੈ, ਉਸ ਦੀ ਜੋ ਦ੍ਰਿਸ਼ਟੀ ਹੈ ਉਹ ਤੇਰੇ ਨਾਮ ਜਪਣ ਦੇ ਕਾਰਨ ਹੀ ਤੇਰੇ ਉੱਪਰ ਜੋ ਮਿਹਰ ਹੋਵੇਗੀ।
ਚੇਤ ਮਨਾ ਪਾਰ ਬ੍ਰਹਮ ਪਰਮੇਸ਼ਰ ਸਰਬ ਕਲਾ ਜਨ ਧਾਰੀ।
ਹੇ ਮੇਰੇ ਮਨਾ, ਉਹ ਸਾਰਿਆਂ ਥਾਵਾਂ ਵਿੱਚ ਪਾਰ ਬ੍ਰਹਮ ਹੈ, ਉਹ ਪਾਪਾਂ ਪੁੰਨਾਂ ਤੋਂ ਪਰੇ ਹੈ, ਸਰਬ ਵਿਆਪਕ ਹੈ। ਉਸ ਪਰਮੇਸ਼ਰ ਨੂੰ ਸਿਮਰਨਾ ਕਰ ਜਿਸ waheguru ਨੇ ਆਪਣੀ ਕਲਾ ਸ਼ਕਤੀ ਕਰਕੇ ਇਹ ਸਾਰੀ ਸ੍ਰਿਸ਼ਟੀ ਦੇ ਆਸਰੇ, ਉਸ ਦੇ ਆਸਰੇ ਹੀ ਜੋ ਖੜੀ ਹੈ।
ਕਰੁਣਾ ਮੈ ਸਮਰੱਥ ਸੁਆਮੀ, ਘਟ ਘਟ ਪ੍ਰਾਣ ਆਧਾਰੀ।
ਉਹ ਕਿਰਪਾਲੂ ਸਰੂਪ ਸਰਬ ਕਲਾ ਸਮਰੱਥ ਸੁਆਮੀ ਹੈ। ਕਟਾਂ ਕਟਾਂ ਦੇ ਵਿੱਚ ਸਵਾਸਾਂ ਦਾ ਜੋ ਆਸਰਾ ਰੂਪ ਹੈ, ਜੋ ਚਾਰੇ ਖਾਣੀਆਂ ਤੇ ਪ੍ਰਾਣਾਂ ਦਾ ਆਸਰਾ ਹੈ।
ਪ੍ਰਾਣ ਮਨ ਤਨ ਜੀ ਦਾਤਾ, ਬੇਅੰਤ ਅਗਮ ਅਪਾਰ।
ਪਰਮੇਸ਼ਰ ਦੇ ਨਾਮ ਨੂੰ ਜਪਣ ਕਰਕੇ ਜੋ ਸਾਰੇ ਹੀ ਜੋ ਦੁੱਖ ਹਨ, ਜੋ ਸਰੀਰਕ ਰੋਗ ਹਨ।